ਚਾਬੀ ਡਿੱਗੀ ਤੇਰੀ ਅੰਦਰ ਤੇ ਵੀ ਚਾਬੀ ਕਿੱਥੋਂ ਆਈ ਤੇਰੇ ਕੋਲ? ਐਵੇਂ ਹੀ ਲੱਭੀ ਆ। ਮਾਰਕਸ ਲਾ ਕੇ ਆਇਆ ਇਹ ਨਾਲ, ਮਾਰਕਸ ਲਾਇਆ ਸੀ ਨੀ।
ਕੋਈ ਨਹੀਂ, ਕੋਈ ਨਹੀਂ।
ਜੇ ਕੁੜੀ ਮਰ ਜਾਂਦੀ ਫਿਰ ਕੁੜੀ ਛੋਟੀ ਜਿਹੀ
ਸਾਈਡ ਸਾਈਡ ਹੋ।
ਛੋਟੀ ਜਿਹੀ ਕੁੜੀ ਜੇ ਤੂੰ ਮਾਰ ਦਿੰਦਾ ਰੋਡਾਂ ਨਾਲ, ਫਿਰ ਜੇ ਮੇਰੀ ਕੁੜੀ ਮਰ ਜਾਂਦੀ ਫਿਰ ਕਿੱਥੋਂ ਕੁੜੀ ਲੈਣੀ ਸੀ? ਪੈਸਾ ਤਾਂ ਤੂੰ ਲੈ ਜਾਂਦਾ, ਤੂੰ ਮਾਰਨਾ ਨਹੀਂ ਨਾ ਕਿੰਨੀ ਕੀ ਮਾਰੋ ਮਾਰੋ। ਹਰਕਤਾਂ ਕਿੰਨੀ ਗੰਦੀ ਕੀਤੀ ਛਿੱਲੇ ਵਾਲੀ ਵੀ ਤੇ ਇੰਨਾ ਕੁੜੀ ਮਾਰ ਦਿੰਦਾ ਨਾ, ਕੁੜੀ ਕਿੱਥੋਂ ਦੇਣੀ ਸੀ? ਤੂੰ ਆਪ ਸੋਚ, ਨਿੱਕੀ ਜਿਹੀ ਕੁੜੀ ਤੋਂ ਰੋਡਾਂ ਨਾਲ ਮਾਰ ਦਿੰਦਾ। ਛਿੱਲੇ ਦੀ ਕੁੜੀ ਅਰੇ ਇੱਕੀ ਅਰੇ ਨਾਲ ਹੋਈ ਉਹਦੇ ਤੇਰੇ ਜੁੱਤੀਆਂ ਪੈਣੀਆਂ। ਤੂੰ ਤੈਨੂੰ ਦਿਲ ਕਰਦਾ ਮਾਰ ਦੇਵਾਂ ਤੈਨੂੰ ਹੁਣੇ। ਸ਼ਰਮ ਨਹੀਂ ਆਈ ਤੇਰੀ ਭੈਣਾਂ ਵਰਗੀ ਤੂੰ ਨਿੱਕੀ ਕੁੜੀ ਨੂੰ ਤੇਰਾ ਅੰਦਰ ਕੋਲ ਕਲਈਆ ਕੀਤਾ ਇੰਨਾ।
ਭੀੜੀਆਂ ਗਲੀਆਂ ਦੇ ਵਿੱਚ ਛੇਤੀ ਏਕਾ ਇਕੱਠਾ ਹੋ ਗਿਆ।
ਇੱਕ ਮਿੰਟ ਦੀ ਗੱਲ ਹੈ, ਮੈਂ ਕੁੜੀ ਬਾਜੀ ਕਰੋ ਕੁੜੀ ਇੰਨੀ ਦਲੇਰ ਕੁੜੀ ਮਾਰ ਦਿੰਦਾ ਫੇਰ ਨਾ ਹੁੰਦੀ ਫੇਰ ਕੀ ਜਵਾਬ ਮੈਂ ਉਹਦੇ ਸਹੁਰਿਆਂ ਨੂੰ ਦਿੰਦੀ? ਮਰ ਜਾਣਿਆ, ਇਹਦਾ ਚਾਚਾ ਸੀ ਪੈਸੇ ਪੈਸੇ ਲੈ ਕੇ। ਗੁੱਸਾ ਨਹੀਂ ਆਉਂਦਾ?
ਆ ਦੀਦੀ ਆ ਲਓ ਆ।
ਦੇਖੋ ਸਾਲਾ ਦਿਨ ਦਿਹਾੜੇ ਹੀ ਦੇਖ ਲਓ।
ਦਿਨ ਦਿਹਾੜੇ ਦੇਖੋ। ਪੁਲਿਸ ਦੇਖੋ ਅਜੇ ਤੱਕ ਨਹੀਂ ਆਈ, ਘੰਟਾ ਹੋ ਗਿਆ।
ਹਿੰਮਤ ਚਾਹੀਦੀ ਹੈ।
ਉਹ ਚਾਬੀ ਆ ਗਈ, ਚਾਬੀ।
ਇਹ ਮਾਰੇ?
ਆ ਵੀ ਇੱਥੇ ਮੋਰੇ ਰੱਖ ਲਓ ਚਾਬੀ।
ਨਹੀਂ, ਇਹ ਲੈ ਕੇ ਆਏ ਸੀ?
ਆ ਚਾਬੀ ਵੀ ਗੱਡੀ ਨਾਲ ਹਾਂਜੀ, ਇਹ ਤਾਂ
ਲੈ ਕੇ ਆਏ ਚਾਬੀ?
ਪਤਾ ਨਹੀਂ ਇਹਨੇ ਜੇਬ ਚੋਂ ਨਿਕਲੀ ਕਿਹਦੀ ਚੋਰੀ ਕੀਤੀ, ਇਹ ਨਹੀਂ ਪਤਾ।
ਇੱਧਰ ਦੇਖ ਜਰਾ, ਉਹ ਇੱਧਰ ਦੇਖ ਬਸ।
ਘਰੇ ਵੜੂੰਗਾ, ਅਗਲੇ ਦਿਨ ਪ੍ਰਸ਼ਾਦ ਦੇ ਕੇ ਤੋਰੂਗੇ।
ਉਹ ਨਿਸ਼ਾਨ ਪਾਏ ਉਹ ਕਿੱਦਾਂ ਤੁਰਿਆ ਹੋਇਆ। ਬਚਾਅ ਹੋ ਗਿਆ ਜੀ।
ਮਿਲਾ ਪੈਸੇ ਥੋੜੇ ਪੈਸੇ, ਇੱਕ ਚੈਨੀ ਹੈ ਇੱਕ ਮੁੰਦੀ ਬਸ, ਬਾਕੀ ਤਾਂ ਮੈਂ ਬਚਾ ਲਿਆ।
ਕੋਈ ਨਹੀਂ, ਕੋਈ ਨਹੀਂ ਆਂਟੀ, ਰੋਵੋ ਨਾ, ਕੋਈ ਗੱਲ ਨਹੀਂ।
ਪੈਸੇ ਸਾਰੇ ਲੈ ਗਿਆ ਕੱਢ ਕੇ ਪਰਸ ਚੋਂ ਪੈਸੇ। ਆਹ ਦੇਖੋ ਪੈਸੇ ਖੋਤੇ ਬੰਦਿਆਂ ਨੇ, ਸ਼ੁਕਰ ਕਰ ਫੜ ਲਿਆ ਇਹਨੂੰ। ਆਹ ਪੈਸੇ 30,000 ਰੁਪਏ ਖੋ ਗਏ।
ਇਹਦੇ ਚੋਂ ਜਿਹੜੀ ਤੁਸੀਂ ਚੈਨੀ ਦੀ ਗੱਲ ਕਰਦੇ ਪਏ ਹੋ
ਉਹ ਲੱਭਦੀ ਨਾ ਮੁੰਦੀ।
ਹੈ।
ਇੱਧਰ ਆ ਕੇ ਦਿਖਾਓ। ਉਹ ਦੇਖੋ ਖੂਨ ਲੱਗਾ ਹੋਇਆ।
ਛੀਲੇ ਚ ਕੁੜੀ ਹੈ, ਕੁੜੀ ਹੋਈ, ਕੁੜੀ ਦੇ ਨੇ ਹੋਈ ਆ 21 ਦਿਨ ਹੋਏ।
ਮੇਰੀ ਹਜੇ ਕੁੜੀ ਹੋਈ ਨਹੀਂ, 15 ਦਿਨ ਨਹੀਂ ਹੋਈ ਵੀਰੇ ਜੀ।
ਕੁੜੀ ਫੜ ਲਈ ਅੰਦਰ ਛੀਲੇ ਦੀ ਕੁੜੀ। ਉਹ ਦੇਖੋ ਕਿੰਨੇ ਕੁੜੀ ਕੁੱਟੀ ਰੋਡਾਂ ਨਾਲ ਇਹਨੇ। ਆਹ ਦੇਖੋ ਮੁੱਚ ਆਹ ਸਾਰੇ।
ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
ਸੋ ਦੋਸਤੋ, ਜੁੜ ਚੁੱਕੇ ਹੋ ਫਿਰ ਤੋਂ ਇੱਕ ਵਾਰ GBC UPDATE ਦੇ ਨਾਲ ਤੇ ਨਵੀਂ ਜਿਹੜੀ ਤਾਜ਼ਾ ਅਪਡੇਟ ਤੁਹਾਨੂੰ ਦੇਣ ਜਾ ਰਹੇ ਹਾਂ ਕਿ HOSHIARPUR ਸ਼ਹਿਰ ਦੇ ਪ੍ਰੇਮਗੜ੍ਹ ਮੁਹੱਲੇ ਦੇ ਵਿੱਚ ਇੱਕ ਚੋਰ ਵੱਲੋਂ ਇੱਕ ਘਰ ਦਾ ਜਿਹੜਾ ਤਾਲਾ ਤੋੜ ਕੇ ਅੰਦਰ ਦਾਖਲ ਹੋਇਆ, ਜਿਸ ਤੋਂ ਬਾਅਦ ਲੁੱਟ ਖੋਹ ਕਰਨ ਤੋਂ ਬਾਅਦ ਉਸ ਵੱਲੋਂ ਹੋਰ ਵੀ ਜਿਹੜੇ ਸਮਾਨ ਜਿਹੜੇ ਚੋਰੀ ਕਰਨ ਤੋਂ ਬਾਅਦ ਬੱਚੇ ਆ ਜਿਹੜਾ ਛੋਟਾ ਇੱਕ NEW BORN BABY ਆ, ਉਸ ਨੂੰ ਵੀ ਚੁੱਕਣ ਦੀ ਕੋਸ਼ਿਸ਼ ਕੀਤੀ ਗਈ। ਸੋ ਉਸ ਨੂੰ ਵੀ ਮੁਹੱਲੇ ਦੇ ਵਸਨੀਕਾਂ ਨੇ ਜਿਹੜਾ ਉਹਨੂੰ ਆਪਣੇ ਹਿਰਾਸਤ ਵਿੱਚ ਲਿਆ ਹੋਇਆ, ਉਹਨੂੰ ਫੜਿਆ ਹੋਇਆ ਤੇ ਉਹਦੇ ਕੋਲੋਂ ਜਿਹੜੇ ਹਥਿਆਰ ਵੀ ਬਰਾਮਦ ਹੋਏ ਨੇ ਔਰ ਨਾਲ ਦੀ ਨਾਲ ਇੱਕ ਗੱਡੀ ਦੀ ਜਿਹੜੀ ਚਾਬੀ ਉਹਦੇ ਕੋਲ ਬਰਾਮਦ ਹੋਈ ਹੈ। ਸੋ ਇੱਕ ਸਵਾਲ ਜਿਹੜਾ ਉੱਠਦਾ ਕਿ ਜਿਹੜੇ ਜ਼ਿਲ੍ਹਾ HOSHIARPUR ਪੁਲਿਸ ਪ੍ਰਸ਼ਾਸਨ ਹੈ ਉਹ ਕਿਹਨੂੰ ਉਡੀਕ ਰਿਹਾ? ਇਹੋ ਜਿਹੀਆਂ ਵਾਰਦਾਤਾਂ ਨਿੱਤ ਦਿਹਾੜੇ ਵਾਪਰਦੀਆਂ ਨਜ਼ਰ ਆਉਂਦੀਆਂ ਨੇ। ਗੱਲਬਾਤ ਕਰਾਂਗੇ ਇੱਥੋਂ ਦੇ ਜਿਹੜੇ ਘਰ ਦੇ ਜਿਹੜੇ ਓਨਰ ਨੇ। ਨਾਮ ਕੀ ਹੈ ਜੀ ਮੈਡਮ ਤੁਹਾਡਾ?
ਮੇਰਾ ਨਾਮ ਜੋਤੀ।
ਜੋਤੀ, ਕਿੱਥੋਂ ਰਹਿਣ ਵਾਲੇ ਤੁਸੀਂ?
ਮੈਂ ਪ੍ਰੇਮਗੜ੍ਹ ਦੀ ਹਾਂ।
ਤੇ ਕੀ ਵਾਰਦਾਤ ਕੀ ਹੋਈ ਹੈ ਜੀ?
ਇਹਨੇ ਆ ਜਦੋਂ ਇਹ ਮੈਂ ਉੱਪਰ ਸੀ ਸੁੱਤੀ ਹੋਈ, ਮੰਮੀ ਬਾਹਰ ਕਿਤੇ ਕੰਮ ਗਏ ਹੋਏ ਸੀ। ਇਹਨੇ ਅੰਦਰੋਂ ਬਾਹਰੋਂ ਤਾਲਾ ਤੋੜ ਕੇ, ਇਹਨੇ ਕੁੰਡੀ ਲਾ ਕੇ ਤੇ ਇਹਨੇ ਅੰਦਰ ਚੋਰੀ ਕਰ ਰਿਹਾ ਸੀ, ਅਲਮਾਰੀ ਸਾਰੀ ਤੋੜ ਕੇ। ਮੈਨੂੰ ਲੱਗਾ ਕੋਈ ਖੜਕਾਕਾ ਹੋ ਰਿਹਾ, ਮੈਂ ਕਿਹਾ ਸ਼ਾਇਦ ਮੰਮੀ ਆਏ ਆ। ਜਦੋਂ ਮੈਂ ਆ ਕੇ ਦੇਖਿਆ ਤੇ ਇਹ ਸੀ। ਇਹਨੇ ਮੇਰੇ ਨਾਲ ਕਿੰਨੀ ਹੱਥੋਂ ਪਾਈ ਕੀਤੀ, ਇਹਨੇ ਮੇਰੇ ਮਾਰਿਆ। ਜਿਹੜੇ ਹਥਿਆਰ ਲੈ ਕੇ ਆਏ ਸੀ, ਇਹਨੇ ਮੈਨੂੰ ਦੰਦੀਆਂ ਵੱਢੀਆਂ।
ਅੱਛਾ,
ਸਾਰੇ ਮੇਰੇ ਹਥਿਆਰਾਂ ਨਾਲ ਇਹਨੇ ਮੈਨੂੰ ਕੁੱਟਿਆ, ਪਰ ਫਿਰ ਵੀ ਉਹਨਾਂ ਮੈਂ ਡਟ ਕੇ ਮੁਕਾਬਲਾ ਕੀਤਾ ਆਪਣਾ ਬਚਾਉਣ ਦੇ ਲਈ। ਫਿਰ ਮੈਂ ਚੀਕਾਂ ਮਾਰੀਆਂ, ਚੀਕਾਂ ਮਾਰ ਕੇ ਫਿਰ ਮੁਹੱਲੇ ਦੇ ਲੋਕ ਸਾਰੇ ਆਏ, ਉਹਨਾਂ ਨੇ ਫਿਰ ਮੈਨੂੰ ਬਚਾਇਆ ਇਹਦੇ ਕੋਲੋਂ।
ਤੇ ਕਿੰਨੇ ਵਜੇ ਦਾ ਸਮਾਂ ਸੀ ਇਹ?
ਇਹ ਮੇਰੇ ਤਕਰੀਬਨ 3:30 ਵਜੇ ਦਾ ਸਮੇਂ ਜਾਂ 3 ਵਜੇ ਦਾ ਸਮੇਂ ਸੀ।
ਅੱਛਾ, ਜਾਂ ਤੁਸੀਂ ਉੱਪਰ ਸੀਗੇ, ਬੱਚਾ ਵੀ ਨਾਲ ਉੱਪਰ ਸੀ?
ਹਾਂਜੀ। ਹਾਂਜੀ, ਮੈਂ ਤਾਂ ਮੇਰਾ ਬੱਚਾ ਦੋਨੇ ਉੱਪਰ ਸੁੱਤੇ ਹੋਏ ਸੀ ਧੁੱਪੇ। ਹਾਂਜੀ।
ਤਾਂ ਫਿਰ ਹੁਣ ਸਮਾਨ ਕੀ ਕੀ ਚੋਰੀ ਕੀਤਾ ਗਿਆ ਜੀ?
ਇਹਨੇ ਤਕਰੀਬਨ ਹੁਣ ਤਾਂ ਇਹਨੇ ਸਾਰਾ ਹੀ ਕੁਛ ਲੈ ਗਿਆ, ਪਰ ਇਹਨੇ ਮੇਰੀ ਇੱਕ ਚੈਨੀ ਤੇ ਇੱਕ ਮੁੰਦੀ ਨਹੀਂ ਲੱਭ ਰਹੀ, ਬਾਕੀ ਇਹਦੇ ਕੋਲੋਂ ਲੈ ਰਿਹਾ ਸੀ।
ਇਹ ਇਕੱਲਾ ਸੀ ਜਾਂ ਹੋਰ ਵੀ ਸਾਥੀ ਹੈਗੇ ਇਹਦੇ ਨਾਲ ਕੋਈ?
ਮੈਨੂੰ ਤਾਂ ਇਹ ਇਕੱਲਾ ਹੀ ਸੀ, ਇਹ
ਇਕੱਲਾ ਹੀ ਸੀ।
ਗੱਡੀ ਚਾਬੀ ਤਾਂ ਹੁਣ ਦਿੱਤੀ ਹੈ, ਗੱਡੀ ਦੀ ਚਾਬੀ ਤੇ ਡਿੱਗੀ ਹੋਈ ਸੀ, ਹੁਣ ਮੈਂ ਫੜਾਈ ਹੈ ਗੱਡੀ ਦੀ ਚਾਬੀ।
ਅੰਦਰ ਇਕੱਲਾ ਹੀ ਸੀ।
ਹਾਂਜੀ ਮਾਤਾ ਜੀ, ਕੀ ਨਾਮ ਜੀ, ਕੀ ਕਹਿਣਾ ਚਾਹੋਗੇ?
ਗੱਡੀ ਸੰਤੋਸ਼, ਸੰਤੋਸ਼ ਕੁਮਾਰੀ। ਕਹਿਣਾ ਦੇਖੋ ਕੁੜੀ ਬੱਚਾ ਹੋਇਆ ਪਿਆ 21 ਦਿਨਾਂ ਦੀ, ਹਜੇ ਕੁੜੀ ਵੀ ਨਹੀਂ ਹੋਈ, ਤਾਂ ਮਗਰੋਂ ਵੜ ਕੇ ਜੇ ਕੁੜੀ ਮਾਰ ਦਿੰਦਾ, ਜੇ ਬੱਚੇ ਨੂੰ ਮਾਰ ਦਿੰਦਾ, ਦੱਸੋ ਕੀ ਕਿਹਨੂੰ ਜਵਾਬ ਦੇਣਾ ਸੀ? ਤੁਸੀਂ ਆਪ ਦੱਸੋ। ਸਾਰਾ ਸਮਾਨ ਕੁੜੀ ਦੇ ਸਾਰੇ ਗਹਿਣੇ ਕੱਢ ਲਏ, 30,000 ਰੁਪਈਆ ਸੀਗਾ ਪਰਸ 'ਚ, ਸਾਰਾ ਹੀ ਕੱਢ ਲਿਆ ਇਹਨੇ।
ਤੇ ਹੁਣ ਪੈਸੇ ਤੁਹਾਨੂੰ ਮਿਲ ਗਏ ਵਾਪਸੀ?
ਪੈਸੇ ਪਤਾ ਨਹੀਂ ਖੋਤੇ ਇਹਨਾਂ ਨੇ ਥੋੜੇ ਮਤੇ ਆ ਪਰਸ ਦੇ ਵਿੱਚ ਹੀ ਪਏ ਨੇਗੇ, ਬਾਕੀ ਇਹਦੇ ਕੋਲ ਹੀ ਆ ਸਾਰਾ ਸਮਾਨ, ਪਤਾ ਨਹੀਂ ਇਹਨੇ ਪੁੱਛੋ।
ਫਿਰ ਤੁਹਾਨੂੰ ਇਨਫੋਰਮ ਕੀਤਾ ਗਿਆ, ਫੋਨ ਕਾਲ ਆਈ ਸੀਗੀ?
ਨਹੀਂ, ਮੈਂ ਤਾਂ ਕਿਸੇ ਨਾਲ ਗੁਆਂਢੀਆਂ ਦੇ ਕੰਮ ਗਈ ਹੋਈ ਸੀਗੀ ਨਾ, ਤਾਂ ਮੈਂ ਰੌਲਾ ਬੜਾ ਪਿਆ, ਕਹਿੰਦੇ ਜੋਤੀ ਘਰ ਚੋਰੀ ਲੱਗ ਗਈ। ਫਿਰ ਮੈਂ ਦੌੜੀ ਆਈ ਤੇ ਦੇਖਿਆ ਤੇ ਇਹ ਕੁੜੀ ਖੂਨੋਂ ਖੂਨ ਕੀਤੀ ਹੋਈ ਸੀਗੀ। ਨਹੀਂ ਸ਼ੁਕਰ ਛੋਟੀ ਕੁੜੀ ਬਚ ਗਈ, ਜੇ ਉਹਦਾ ਰੋਡਾ ਮਾਰ ਦਿੰਦਾ। ਦੇਖੋ ਰੋਡਾ ਮਾਰ ਕੇ ਹੱਥ ਸਜਾਏ ਪਏ, ਮੁੱਚ ਮਾਰੇ ਨਹੀਂ ਇਕੱਲੇ ਨੇ ਫੜ ਕੇ।
ਫਿਰ ਦੂਏ ਮਹੱਲੇ ਦੇ ਸਾਰੇ ਲੋਕੀ ਆਏ ਤਾਂ ਸਾਨੂੰ ਛੜਿਆ ਉਹਨਾਂ ਨੇ।
ਤੇ ਜਦੋਂ ਤੁਹਾਡੇ ਨਾਲ ਕੁੱਟਮਾਰ ਕੀਤੀ ਜਾ ਰਹੀ ਸੀ ਤਾਂ ਉਸ ਵੇਲੇ ਮੁਹੱਲੇ ਵਾਸੀਆਂ ਨੂੰ ਕਿੱਦਾਂ ਪਤਾ ਲੱਗਾ, ਕਿੱਦਾਂ ਇਨਫੋਰਮੇਸ਼ਨ ਮਿਲੀ?
ਮੈਂ ਚੀਕਾਂ ਮਾਰੀਆਂ, ਮੈਂ ਉੱਚੀ ਉੱਚੀ ਚੀਕਾਂ ਮਾਰੀਆਂ ਤਾਂ ਇਹ ਸਾਰੇ ਮਹੱਲੇ ਵਾਲੇ ਆਏ। ਇਹਨੇ ਕੁੰਡੀ ਅੰਦਰੋਂ ਲਾਈ ਸੀ, ਮੁੰਡਾ ਕੋਠਾ ਟੱਪ ਕੇ ਉਹਨੇ ਬਚਾਇਆ ਮੈਨੂੰ।
ਤੇ ਬਾਕੀ ਸੋਨਾ ਗਹਿਣਾ ਸਾਰਾ ਬਚਾ ਉਹਦਾ ਜੀ?
ਇਹਨੇ ਕੱਢ ਲਿਆ ਸਾਰਾ, ਪਰ ਇੱਕ ਮੇਰੀ ਚੈਨੀ ਤੇ ਹੁਣ ਮੁੰਦੀ ਨਹੀਂ ਲੱਭ ਰਹੀ।
ਚੈਨੀ ਤੇ ਮੁੰਦੀ ਨਹੀਂ ਲੱਭ ਰਹੀ।
ਹਾਂਜੀ, ਮੇਰੀਆਂ ਝਾਂਜਰਾਂ ਸੀ ਉਹ ਬਾਕੀ ਇਹ ਤੋਂ ਹੈਗੀਆਂ, ਤੇ ਇੱਕ ਮੁੰਦੀ ਉਹ ਵੀ ਲੱਭ ਗਈ ਹੈ, ਬਾਕੀ ਨਹੀਂ ਲੱਭ ਰਿਹਾ ਮੇਰਾ ਸਮਾਨ।
ਨਹੀਂ ਤੇ ਲੱਭੇ ਨਹੀਂ ਉਹਦੇ ਪੈਸੇ।
ਤੇ ਬੱਚਾ ਸੇਫ ਆ ਤੁਹਾਡਾ?
ਹਾਂਜੀ, ਮੇਰਾ ਬੱਚਾ ਸੇਫ ਆ।
ਕੋਠੇ ਪਰ ਸੀਗਾ, ਸ਼ੁਕਰ ਭਾਜੀ
ਬੱਚੇ ਤੇ ਹਮਲਾ ਤਾਂ ਨਹੀਂ ਕੀਤਾ ਕੋਈ?
ਬੱਚਾ ਮੇਰਾ ਉੱਪਰ ਸੀ,
ਨਿਕਲਿਆ ਨਹੀਂ ਸੀ ਤੇ ਨੀਚੇ ਹੁੰਦਾ ਤਾਂ ਨਹੀਂ ਬੱਚਾ ਰੋਡ ਲਾ ਕੇ ਮਾਰ ਦੇਣਾ ਸੀਗਾ।
ਮੇਰਾ ਬੱਚਾ ਸ਼ੁਕਰ ਉੱਪਰ ਹੀ। ਮੈਂ ਤਾਂ ਸਿਰਫ ਦੇਖਣਾ ਹੀ, ਮੈਂ ਕਿਹਾ ਸ਼ਾਇਦ ਥੱਲੇ ਮੰਮੀ ਆਏ ਆ, ਮੈਨੂੰ ਨਹੀਂ ਪਤਾ ਸੀ ਥੱਲੇ ਇਹ ਸੀ।
ਬੱਚਾ ਕੋਠੇ ਪਰ ਕੁਛ ਆ ਹੁਣੀ ਹੋਈ
ਸ਼ੁਕਰ ਮੈਂ ਬੱਚਾ ਉੱਪਰ ਹੀ ਛੱਡ ਕੇ ਆ ਗਈ ਸੀ।
ਤੇ ਮਾਤਾ ਕੋਈ ਲੱਗਦਾ ਕਿ ਪਹਿਲਾਂ ਵੀ ਕਦੀ ਇੱਦਾਂ ਦੀ ਵਾਰਦਾਤ ਹੋਈ ਹੈ?
ਨਾ ਭਾਜੀ, ਕਦੀ ਵੀ ਨਹੀਂ ਚਾਂਸ ਇੱਦਾਂ ਦਾ ਹੋਇਆ ਪਹਿਲਾਂ ਜ਼ਿੰਦਗੀ 'ਚ। ਮੈਂ ਆਪਣੇ ਪ੍ਰੇਮਗੜ੍ਹ 'ਚ ਇਹ ਚਾਂਸ ਦੇਖਿਆ, ਆਪਣੇ ਘਰ ਅੱਜ ਤੱਕ ਨਹੀਂ ਹੋਇਆ। ਉਹ ਵੀ ਕੁੜੀ ਛਿਲੇ ਦੇ ਵਿੱਚ ਫੜ ਲਈ ਨਹੀਂ। ਰੋਟੀ ਖਿਲਾ ਕੇ ਮੈਂ ਹੁਣੀ ਗਈ ਹਾਂ, ਧੁੱਪ ਦੇ ਮੰਜਾ ਡਾਹਿਆ। ਮੈਂ ਕਿਹਾ ਤੂੰ 10 ਮਿੰਟ ਰੈਸਟ ਕਰ, ਮੈਂ ਹੁਣੀ ਆਈ, ਮਾੜਾ ਜਿਹਾ ਕੰਮ ਸੀ।
ਲੋਕ ਵੀ ਤੋੜਿਆ ਗਿਆ
ਬਾਹਰੋਂ ਜੰਦਾ ਲਾ ਕੇ ਮੈਂ ਗਈ ਸੀਗੀ, ਉਹਨੇ ਲੋਕ ਤੋੜ ਕੇ ਅੰਦਰੋਂ ਕੁੰਡੀ ਲਗਾ ਲਈ ਹੈ।
ਲੋਕ ਦਿਖਾ ਸਕਦੇ ਹੋ ਜਿਸ ਟੁੱਟਾ ਹੋਇਆ ਕਿਹੜਾ ਲੋਕ?
ਪਤਾ ਨਹੀਂ ਹੁਣ ਬਾਹਰ ਹੀ ਹੋਣਾ, ਅਸੀਂ ਤਾਂ ਹੱਥ ਨਹੀਂ ਅਜੇ ਤੱਕ ਲਾਇਆ। ਦੇਖੋ ਇਹ ਬਾਹਰ ਰੋਡਾਂ ਲੈ ਕੇ ਆਇਆ, ਦੇਖੋ ਮੇਰਾ ਵੀ ਨਹੀਂ ਪੇਚਕਸ ਚੱਕ ਕੇ, ਸਾਰੇ ਸਾਡੇ ਪੇਚਕਸ ਵੀ ਚੱਕ ਕੇ ਨਹੀਂ ਉਹ ਤੋੜ ਦਿੱਤੀ ਅਲਮਾਰੀ। ਦੇਖੋ ਅਲਮਾਰੀ ਵਿੱਚ ਸਾਰਾ
ਹਾਂਜੀ, ਥਾਣੇ ਆ ਗਏ। ਇੱਥੇ ਨਾ ਬੱਚਾ ਚੁੱਕ ਕੇ ਲੈ ਚੱਲੇ ਸੀ, ਚੋਰੀ ਵੀ ਘਰ 'ਚ ਹੋਈ ਆ। ਮਾੜੀ ਖਬਰ ਬਸ ਆ ਗਏ ਤੁਹਾਡੇ ਕੋਲ ਥੋੜ੍ਹੇ ਟਾਈਮ ਤੱਕ। ਇਹ ਪ੍ਰੇਮਗੜ੍ਹ ਮੁਹੱਲੇ ਦੀ ਜੀ। ਹਾਂ, ਉਹ ਫੜਿਆ ਹੋਇਆ ਬੰਦਾ ਇਹਨਾਂ ਨੇ ਮੁਹੱਲੇ ਵਾਲਿਆਂ ਨੇ। ਬਸ ਆ ਗਏ ਤੁਹਾਡੇ ਕੋਲ ਥੋੜ੍ਹੇ ਟਾਈਮ ਤੱਕ ਆ ਗਏ।
ਗੱਡੀ ਕਿੱਥੋਂ ਲੈ ਕੇ ਆਇਆ? ਗੱਡੀ ਕਿੱਥੇ ਤੇਰੀ? ਚਾਬੀ ਕਿੱਥੇ? ਤੂੰ ਗੱਡੀ 'ਚ ਆਇਆ ਤਾਂ ਹੀ ਚਾਬੀ ਡਿੱਗੀ ਤੇਰੀ ਅੰਦਰ। ਤੇ ਵੀ ਚਾਬੀ ਕਿੱਥੋਂ ਆਈ ਤੇਰੇ ਕੋਲ? ਐਵੇਂ ਹੀ ਲੱਭੀ ਆ। ਮਾਰਕਸ ਲਾ ਕੇ ਆਇਆ ਇਹ ਨਾਲ, ਮਾਰਕਸ ਲਾਇਆ ਸੀ ਨੇ।
ਕੋਈ ਨਹੀਂ, ਕੋਈ ਨਹੀਂ, ਬੇਟਾ ਸਰ ਸਾਈਡ
ਜੇ ਕੁੜੀ ਮਰ ਜਾਂਦੀ ਫਿਰ ਕੁੜੀ ਦੀ ਵਿਚਾਰੀ
ਕੋਈ ਨਹੀਂ ਭਾਜੀ, ਹੁਣ
ਤੇ
ਤੇ ਸੋਹਣਾ ਛੋਟੀ ਜਿਹੀ
ਛੱਡ ਆਪੇ ਸਾਂਭਣਗੇ ਉਹ, ਬਸ ਬਸ ਬਹੁਤ ਆ।
ਬੇਟਾ, ਸਾਈਡ ਹੋ।
ਛੋਟੀ ਜਿਹੀ ਕੁੜੀ ਜੇ ਤੂੰ ਮਾਰ ਦਿੰਦਾ ਰੋਡਾਂ ਨਾਲ, ਫਿਰ ਜੇ ਮੇਰੀ ਕੁੜੀ ਮਰ ਜਾਂਦੀ ਮੈਂ ਕਿੱਥੋਂ ਕੁੜੀ ਲੈਣੀ ਸੀ? ਪੈਸਾ ਤਾਂ ਤੂੰ ਲੈ ਜਾਂਦਾ, ਤੂੰ ਮਾਰਨਾ ਨਹੀਂ ਕਿ ਨਿੱਕੀ ਮਾਰੋ ਮਾਰੋ। ਹਰਕਤਾਂ ਕਿੰਨੀ ਗੰਦੀ ਕੀਤੀ ਛਿਲੇ ਵਾਲੀ ਵਿੱਚ ਤੇ ਇੰਨਾ ਕੁੜੀ ਮਾਰ ਦਿੰਦਾ ਨਾ, ਕੁੜੀ ਕਿੱਥੋਂ ਦੇਣੀ ਸੀ? ਤੂੰ ਆਪ ਸੋਚ, ਨਿੱਕੀ ਜਿਹੀ ਕੁੜੀ ਤੂੰ ਰੋਡਾਂ ਨਾਲ ਮਾਰ ਦਿੰਦਾ। ਛਿਲੇ ਦੀ ਕੁੜੀ ਅਰੇ ਇੱਕੀ ਵਾਰੀ ਨਾਲ ਹੋਈ ਉਹਦੇ ਤੇਰੀ ਜੁੱਤੀਆਂ ਪੈਣੀਆਂ। ਤੈਨੂੰ ਦਿਲ ਕਰਦਾ ਮਾਰ ਦੇਵਾਂ ਤੈਨੂੰ ਹੁਣੇ। ਸ਼ਰਮ ਨਹੀਂ ਆਈ ਤੇਰੀ ਭੈਣਾਂ ਵਰਗੀ ਤੂੰ ਨਿੱਕੀ ਕੁੜੀ ਉਹਦੇ ਨਾਲ ਅੰਦਰ ਕੋਲ ਕਲਈਆ ਕੀਤਾ ਇੰਨਾ।
ਇੰਨਾ ਸ਼ੁਕਰ ਕਰੋ ਕਿ ਸਾਡਾ ਪ੍ਰੇਮਗੜ੍ਹ ਭੀੜੀਆਂ ਗਲੀਆਂ ਦੇ ਵਿੱਚ ਛੇਤੀ ਏਕਾ ਇਕੱਠਾ ਹੋ ਗਿਆ।
ਹੈਂ, ਇੱਕ ਮਿੰਟ ਦੀ ਗੱਲ ਹੈ, ਮੈਂ ਹੁਣੀ ਬਾਜੀ ਕਰੋ ਕੁੜੀ ਇੰਨੀ ਦਲੇਰ ਹੈ, ਕੁੜੀ ਮਾਰ ਦਿੰਦਾ ਫੇਰ ਦੱਸੋ ਕੀ ਜਵਾਬ ਮੈਂ ਉਹਦੇ ਸਹੁਰਿਆਂ ਨੂੰ ਦਿੰਦੀ?
ਜੇ ਕਮਰੇ ਵਿੱਚ ਕੋਈ ਆਂਦਾ ਹੀ ਆ ਫੇਰ।
ਮਰ ਜਾਣਿਆ, ਉਹਦਾ ਚੱਲ ਜਾਣਾ ਸੀ ਪੈਸੇ ਲੈ ਕੇ। ਗੁੱਸਾ ਨਹੀਂ ਆਉਂਦਾ?
ਆਜੋ ਅੱਗੇ ਆਓ।
ਆ ਦੀਦੀ, ਆ ਲੋ, ਆ ਗਿਆ
ਪਿੱਛੇ ਹੋ ਜਾਓ ਯਾਰ, ਪਿੱਛੇ ਹਟੋ।
ਫਿਰ ਮੈਂ ਗਹਿਣੇ ਦਾ ਤੂੰ ਖਾਤੀ ਕੜੀ ਕਿੰਨੇ ਦਿਨ ਚੈਨੀ ਖਾ ਲੂੰਗਾ? 2 ਦਿਨ ਖਾ ਲੂੰ, 10 ਦਿਨ ਖਾ ਲੂੰਗਾ।
ਪੁਲਿਸ ਵਾਲਿਆਂ ਨੇ ਫੜ ਕੇ ਇੱਥੋਂ ਲੈ ਜਾਣਾ, ਜਾ ਕੇ ਫੇਰ ਛੱਡ ਦੇਣਾ, ਫੇਰ ਕਿਸੇ ਨੂੰ ਧੱਕਾ ਮਾਰੂ, ਕਿਸੇ ਨੂੰ ਮਾਰੂਗਾ ਜਾ ਕੇ।
ਕਿੱਦਾਂ ਮਾਰੀਆਂ ਕੁੜੀ ਦੇ ਸਿਰ।
ਕਿਹੜੇ ਤੁਹਾਡੇ
ਸ਼ਰਮ ਨਹੀਂ ਆਈ? ਸ਼ਰਮ ਨਹੀਂ ਆਈ? ਛਿੱਲੇ ਵਾਲੀ ਕੁੜੀ ਦੇ ਨਾਲ ਘੋਲ ਕੀਤਾ, ਮਰ ਜਾਣਿਆ। ਫੜ ਲਿਆ ਤੈਨੂੰ ਤਾਂ ਬਚਾ ਦਿੱਤਾ ਦੁਨੀਆ ਨੇ, ਨਹੀਂ ਤਾਂ ਤੂੰ ਤਾਂ ਮਾਰ ਗਿਆ ਸਾਡੀ ਕੁੜੀ ਨੂੰ। ਜੋਤੀ ਕੁੱਤੀ।
ਇਹਨੂੰ ਕਿਹਦਾ ਤੂੰ ਮੁੰਡੇ ਕੁੜੀ
ਤੁਹਾਡੇ ਹੱਥ ਬਲੱਡ ਲੱਗ ਗਿਆ ਮੈਡਮ।
ਇਹ ਲੱਤ ਮਾਰੋ, ਲੱਤ
ਸ਼ਰਮ ਚਾਹੀਦੀ ਮਾੜੀ ਮੋਟੀ। ਜਲੰਧਰ ਤੋਂ ਪ੍ਰੇਮਗੜ੍ਹ ਹੀ ਲੱਭਿਆ ਸੀ ਸਾਡਾ ਮਹੱਲਾ, ਹੋਰ ਕੋਈ ਘਰ ਦੇਖ ਲੈਂਦਾ ਕਿਤੇ। ਆਪਣੇ ਹੱਥ ਖਰਾਬ।
ਚਲੋ ਜੀ। ਉਹ ਦੇਖੋ ਪਹਿਲਾਂ, ਦੇਖੋ ਪਹਿਲਾਂ ਹਾਲ ਇਹਨਾਂ। ਇੱਕ ਮਿੰਟ ਬਿਠਾਓ, ਉੱਧਰ ਦੇਖੋ। ਭਾਈ
ਅੰਦਰ ਹੀ ਕੁੜੀ ਸੀ, ਮੈਂ ਬਾਹਰੋਂ ਲੋਕ ਲਾਈ ਹੈ ਰੋਟੀ ਖਾ ਕੇ
ਬੱਚਾ ਭਾਈ।
ਰੋਟਾ ਮੋਚ ਮਾਰੇ ਰੱਖਿਆ 15-20 ਮਿੰਟ। 15-20 ਮਿੰਟ ਇਹਨਾਂ ਮੇਰੇ ਨਾਲ ਲੜਦਾ, ਮੈਂ ਚੀਕਾਂ ਮਾਰੀਆਂ, ਫਿਰ ਮੁੰਡਾ ਕੋਠਾ ਟੱਪ ਕੇ ਆਇਆ, ਉਹਨੇ ਮੈਨੂੰ ਬਚਾਇਆ।
ਅੱਛਾ।
ਤੇ ਸਾਰੇ ਜਣੇ ਆਏ, ਉਹਨਾਂ ਨੇ ਮੈਨੂੰ ਬਚਾਇਆ। ਇਹਨੇ ਮੈਨੂੰ ਕੁੱਟਿਆ ਕਿੰਨਾ।
ਤੇਰੇ ਕੋਈ ਰੋਡ ਰੂਡ ਵੀ ਮਾਰੀ ਤੇਰੇ?
ਵੀਰੇ, ਹਾਂਜੀ, ਇਹਨੇ ਮੇਰੇ ਰੋਡੇ ਚੋਂ ਸਮਾਨ ਲੈ ਕੇ ਆਇਆ। ਪਤਾ ਨਹੀਂ ਕੌਣ ਹੈ ਸਾਨੂੰ।
ਨਹੀਂ, ਇਹ ਕਹਿੰਦਾ ਮੈਂ ਜਲੰਧਰੋਂ ਆਇਆ ਜੀ। ਨਹੀਂ, ਕੋਈ ਉਹ ਚੋਰ ਹੀ ਆ। ਕਹਿੰਦਾ ਮੇਰੇ ਤੇ ਪਹਿਲਾਂ ਵੀ ਪਹਿਲਾਂ ਵੀ ਕਹਿੰਦਾ ਮੇਰੇ ਤੇ ਪਰਚਾ ਚੱਲਦਾ ਪਿਆ 307 ਦਾ ਜਲੰਧਰ।
ਇਹਨੇ ਚੋਰੀ ਥੋੜੀ ਕਰਨੀ ਸੀ।
ਤੁਹਾਡਾ ਕੱਢਿਆ ਜੀ?
ਬੱਚਾ ਉੱਪਰ ਸੀ, ਮੈਨੂੰ ਲੱਗਾ ਮੰਮੀ ਥੱਲੇ ਆਇਆ।
ਆ ਲਓ।
ਸਾਰੇ ਪਾਏ 30,000 ਰੁਪਇਆ, ਪਤਾ ਨਹੀਂ ਬਾਕੀ ਨਹੀਂ ਕਿੱਥੇ ਸੱਟੇ ਆ ਹੀ ਆ।
ਸਾਰੇ ਪਾੜਤੇ।
ਕਿੱਥੇ ਸਿੱਟੀ ਚੈਨੀ ਕਹਿੰਦਾ?
ਮੈਨੂੰ ਨਹੀਂ ਪਤਾ, ਇਹਦੇ ਕੋਲ ਹੀ ਹੋਣੀ ਹੈ।
ਭਾਈ ਚੈਨ ਨਹੀਂ ਦੇ ਰਿਹਾ।
ਆਂਟੀ, ਨੋਟ ਸਾਰੇ ਪਾੜਤੇ ਆ।
30,000 ਰੁਪਇਆ ਨਹੀਂ ਸਾਰਾ ਪਤਾ ਨਹੀਂ
ਬਾਕੀ ਪੈਸੇ ਕਿੱਥੇ ਇਹ ਕਿੰਨੇ ਆ?
ਹੈਲੋ, ਕਹਿੰਦਾ ਚੈਨੀ ਉੱਥੇ ਸਿੱਟੀ ਆ?
ਹਾਂ, ਮੈਨੂੰ ਇੱਥੇ ਹੈ ਨਹੀਂ।
ਨਹੀਂ, ਖਾ ਲਈ ਹੈ, ਮੈਨੂੰ ਲੱਗਦਾ ਮੁੰਡੀ ਚੈਨੀ।
ਚੈਨੀ ਮੁੰਡੀ ਨੇ, ਹਾਂ।
ਅੰਦਰ ਲੰਘਾਈ ਗਿਆ ਹੁਣ ਸਾਰਾ।
ਇੱਥੇ ਆਂਦੀ ਭਾਜੀ, ਇਹਦੀ ਟਾਰਚ ਮਾਰ ਕੇ ਦੇਖ ਲਿਆ।
ਭਾਜੀ, ਇੱਕ ਹੀ ਦੇ ਕੇ ਗਿਆ ਵਾ।
ਦੇਖ ਲੈਂਦੇ ਕੋਈ।
ਆਹ ਦੇਖੋ, ਆ ਗਿਆ।
ਇਹ ਵੀ ਜਲੰਧਰ ਤੋਂ ਹੀ ਹੈ।
ਹੈ, ਇਹ ਵੀ ਜਲੰਧਰ ਤੋਂ ਹੀ ਆ।